ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਕੁਝ ਦਿਨ ਪਹਿਲਾਂ ਆਪਾਂ ਨੂੰ ਸਾਰਿਆਂ ਨੂੰ ਇੱਕ ਬੇਹੱਦ ਦੁਖਦਾਈ ਖਬਰ ਦੇ ਬਾਰੇ ਪਤਾ ਲੱਗਿਆ ਸੀ। ਕੈਨੇਡਾ ਵਿੱਚ ਰਹਿਣ ਵਾਲੇ ਗਿੱਦੜਬਾਹਾ ਦੇ ਵਸਨੀਕ, ਟੋਰਾਂਟੋ ਸ਼ਹਿਰ ਦੇ ਨੇੜੇ ਇੱਕ ਸ਼ਹਿਰ ਹੈ ਸਕਾਰਬਰੋ, ਉੱਥੇ ਸ਼੍ਰੀ ਕਮਲ ਸਿੰਘ ਮਸੌਨ, ਜੋ ਕਿ ਗਿੱਦੜਬਾਹਾ ਦੇ ਸਰਦਾਰ ਅਮਰਿੰਦਰਜੀਤ ਸਿੰਘ ਦੇ ਸਪੁੱਤਰ ਸਨ, ਬੜੀ ਦੁਖਦਾਈ ਮੌਤ, ਬੜਾ ਬੇਵਕਤੀ ਅਕਾਲ ਚਲਾਣਾ ਉਹਨਾਂ ਦਾ ਹੋਇਆ। ਉਸ ਤੋਂ ਵੀ ਜ਼ਿਆਦਾ ਜਿਹੜੀ ਵੱਡੀ ਦੁੱਖ ਦੀ ਗੱਲ ਸਾਡੇ ਲਈ ਤੇ ਪਰਿਵਾਰ ਲਈ ਸੀ ਕਿ ਜੋ ਕੁਝ ਹੋਇਆ ਉਸ ਤੋਂ ਬਾਅਦ ਉਹਨਾਂ ਦੀ ਮ੍ਰਿਤਕ ਦੇਹ ਨੂੰ, ਉਹਨਾਂ ਦੇ ਮੋਰਟਲ ਰਿਮੇਨਸ ਨੂੰ ਇੰਡੀਆ ਲਿਆਉਣ ਦੇ ਲਈ 20 ਲੱਖ ਤੋਂ ਜ਼ਿਆਦਾ ਖਰਚਾ ਕਰਨਾ ਪੈਣਾ ਸੀ। ਸਾਰਿਆਂ ਨੇ ਬੜੀ ਮਦਦ ਕੀਤੀ, ਹਿੰਮਤ ਮਾਰੀ, ਇੱਥੋਂ ਦੇ ਕਈ ਸੰਸਥਾਵਾਂ ਨੇ ਪੈਸੇ ਇਕੱਠੇ ਕੀਤੇ। ਅਸੀਂ ਆਪ ਇੱਕ ਫੰਡ ਰੇਜ਼ਰ ਚਲਾਇਆ GoFundMe ਤੇ, ਜਿੱਥੇ ਕਾਫੀ ਨੌਜਵਾਨਾਂ ਨੇ, ਬਹੁਤ ਲੋਕਾਂ ਨੇ ਸਾਡੀ ਬੇਨਤੀ ਤੋਂ ਬਾਅਦ ਪੈਸੇ ਇਕੱਠੇ ਕੀਤੇ। ਲੇਕਿਨ ਇਹ ਸਾਰੇ ਕੁਝ ਦੇ ਹੁੰਦੇ ਹੁੰਦੇ ਅਸੀਂ ਧੰਨਵਾਦੀ ਹਾਂ ਬੀਬਾ ਹਰਸਿਮਰਤ ਕੌਰ ਬਾਦਲ ਜੀ ਨੇ, ਜਿਨ੍ਹਾਂ ਨੇ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਨਾਲ ਗੱਲ ਕੀਤੀ ਤੇ ਸਿਧਾਰਥਾ ਨਾਥ, ਜਿਹੜੇ ਕੰਸਲ ਜਨਰਲ ਨੇ ਇੰਡੀਅਨ ਐਮਬੈਸੀ ਕੈਨੇਡਾ ਦੇ, ਉਹਨਾਂ ਨੇ ਸਾਰਾ ਦਾ ਸਾਰਾ ਕਰਨ ਮਸੌਨ ਦੀ ਮੋਰਟਲ ਰਿਮੇਨਸ ਨੂੰ, ਉਹਨਾਂ ਦੀ ਮ੍ਰਿਤਕ ਦੇਹ ਨੂੰ ਇੰਡੀਆ ਭੇਜਣ ਦੇ ਲਈ ICWF, Indian Community Welfare Fund ਦੇ ਰਾਹੀਂ ਉਹਨਾਂ ਨੇ ਸਾਡੇ ਤੇ ਸਾਡੇ ਪਰਿਵਾਰ ਦਾ ਇੱਕ ਵੀ ਰੁਪਈਆ ਨਹੀਂ ਖਰਚਣ ਦਿੱਤਾ। ਬੜੀ ਵੱਡੀ ਰਕਮ ਸੀ, ਬੜਾ ਔਖਾ ਸੀ ਉਹਨਾਂ ਲਈ ਇਹ ਪੈਸੇ ਇਕੱਠੇ ਕਰਨਾ। ਨੌਬਤ ਇੱਥੋਂ ਤਾਈਂ ਆ ਚੁੱਕੀ ਸੀ ਕਿ ਉਹਨਾਂ ਨੂੰ ਆਪਦੇ ਪਰਿਵਾਰ ਦੀ ਕੋਈ ਨਾ ਕੋਈ ਚੀਜ਼ ਵੇਚ ਕੇ ਆਪਦੇ ਮੁੰਡੇ ਦੇ ਮੋਰਟਲ ਰਿਮੇਨਸ ਨੂੰ, ਉਹਦੀ ਮ੍ਰਿਤਕ ਦੇਹ ਨੂੰ ਇੰਡੀਆ ਵਾਪਸ ਬੁਲਾਉਣਾ ਪੈਂਦਾ। ਬੜੇ ਪੁੰਨ ਦਾ ਕੰਮ ਕੀਤਾ, ਬੜਾ ਚੰਗਾ ਕੰਮ ਕੀਤਾ ਭਾਰਤ ਸਰਕਾਰ ਨੇ, ਜਿਨ੍ਹਾਂ ਨੇ ਸਾਡੀ ਬੇਨਤੀ ਮੰਨੀ। ਸਾਡੀ ਈਮੇਲਸ ਤੋਂ ਬਾਅਦ ਬੜੇ ਐਫਰਟਸ ਕੀਤੇ, ਸਾਰੇ ਡਾਕੂਮੈਂਟਸ ਭੇਜੇ ਗਏ ਤੇ ਹੁਣ ਫਾਈਨਲੀ ਸਾਨੂੰ ਕੱਲ੍ਹ ਰਾਤ 1:30 ਵਜੇ, ਜਦੋਂ ਕੈਨੇਡਾ ਦਾ ਟਾਈਮ ਕੁਝ ਹੋਰ ਸੀ, ਇੰਡੀਆ ਦੇ ਰਾਤ ਨੂੰ 1:30 ਵਜੇ ਸਾਨੂੰ ਇਹ ਖਬਰ ਆਈ ਆ ਕਿ 15 ਜਨਵਰੀ ਸ਼ਾਮ ਨੂੰ 8:45 ਵਜੇ ਏਅਰ ਕੈਨੇਡਾ 042 ਦੀ ਫਲਾਈਟ ਦੇ ਰਾਹੀਂ ਕਰਨ ਮਸੌਨ ਦੇ ਮੋਰਟਲ ਰਿਮੇਨਸ ਉਹਨਾਂ ਨੂੰ ਅਖੀਰਲੀ ਵਾਰ ਉਹਨਾਂ ਦਾ ਪਰਿਵਾਰ ਦੇਖ ਸਕੂਗਾ। ਮੈਂ ਤੁਹਾਡੇ ਸਾਰਿਆਂ ਦਾ, ਜਿੰਨੇ ਲੋਕਾਂ ਨੇ ਸਾਡੀ ਬੇਨਤੀ ਸੁਣ ਕੇ ਬੜੀ ਮਦਦ ਕੀਤੀ, ਕਿਸੇ ਨੇ ਛੋਟੀ ਰਕਮ, ਕਿਸੇ ਨੇ ਵੱਡੀ ਰਕਮ, ਸਾਰਿਆਂ ਨੇ ਸਾਡੀ ਇਸ ਰਿਕੁਐਸਟ ਤੇ ਸਾਡੀ ਸਾਰਿਆਂ ਨੇ ਬੜੀ ਮਦਦ ਕੀਤੀ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਜਿੰਨੇ ਵੀ ਪੈਸੇ, ਕੁਝ ਲੱਖਾਂ ਦੇ ਉਹਦੇ ਨੰਬਰ ਆ, ਇੱਥੋਂ ਦੇ ਲੋਕਾਂ ਨੇ ਦਿੱਤੇ, ਕਈਆਂ ਨੇ ਬਾਹਰੋਂ ਡਾਲਰਾਂ 'ਚ ਡੋਨੇਟ ਕੀਤੇ, ਸਾਰੇ ਦੇ ਸਾਰੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਅਸੀਂ ਉਹਨਾਂ ਦੇ ਪਰਿਵਾਰ ਨੂੰ ਐਜ਼ ਅ ਮਾਲੀ ਸਹਾਇਤਾ, ਐਜ਼ ਅ ਫਾਈਨੈਂਸ਼ੀਅਲ ਅਸਿਸਟੈਂਸ ਉਹਨਾਂ ਨੂੰ ਦਵਾਂਗੇ ਕਿ ਉਹ ਉਹਨਾਂ ਦਾ ਅੰਤਿਮ ਸੰਸਕਾਰ ਕਰ ਸਕਣ, ਆਪਦੇ ਘਰ-ਬਾਰ ਦੇ ਅੰਦਰ ਜਿੱਥੇ ਵੀ ਲੋੜ ਹੋਈ ਉਹ ਪੈਸੇ ਵਰਤ ਸਕਣ। ਭਾਰਤ ਸਰਕਾਰ ਦਾ, ਬੀਬਾ ਜੀ ਹਰਸਿਮਰਤ ਕੌਰ ਬਾਦਲ ਜੀ ਦਾ, ਜਿਨ੍ਹਾਂ ਨੇ ਪਰਸਨਲੀ ਸਾਡੇ ਇਸ ਕੰਮ ਦਾ ਨਜ਼ਰਅੰਦਾਜ਼ ਨਹੀਂ ਕੀਤਾ, ਸਾਡੇ ਕੰਮ ਨੂੰ ਆਪਦਾ ਕੰਮ ਸਮਝ ਕੇ ਉਹਨਾਂ ਨੇ ਬੜੀ ਮਿਹਨਤ ਕਰਕੇ, ਟਾਈਮਲੀ ਐਫਰਟਸ ਕਰਕੇ ਕਰਨ ਮਸੌਨ ਦੇ ਮ੍ਰਿਤਕ ਦੇਹ ਨੂੰ, ਉਹਨਾਂ ਦੇ ਮੋਰਟਲ ਰਿਮੇਨਸ ਨੂੰ ਪਰਿਵਾਰ ਤਾਈਂ ਪਹੁੰਚਾਇਆ। ਮੈਂ ਇਹ ਖਬਰ ਪਰਿਵਾਰ ਵਾਲਿਆਂ ਨੂੰ ਦਿੱਤੀ, ਉਹਨਾਂ ਨੂੰ ਦੁੱਖ ਤਾਂ ਬਹੁਤ ਵੱਡਾ, ਸੱਟ ਤਾਂ ਬੜੀ ਵੱਡੀ ਹੈ, ਲੇਕਿਨ ਇਹੋ ਜਿਹੇ ਔਖੇ ਸਮੇਂ ਅੰਦਰ ਜਿੰਨੇ ਜਿੰਨੇ ਲੋਕਾਂ ਦੇ ਸਾਥ ਦੇ ਸੁਨੇਹੇ ਆਏ, ਉਹਨਾਂ ਦੇ ਫੋਨ ਕਾਲਸ ਆਈ, ਉਹਨਾਂ ਨੇ ਫਾਈਨੈਂਸ਼ੀਅਲੀ ਵੀ ਪੈਸੇ ਦੇ ਕੇ ਵੀ ਮਦਦ ਕੀਤੀ, ਮੈਂ ਉਹਨਾਂ ਵੱਲੋਂ, ਆਪਦੇ ਵੱਲੋਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ। ਇਹੋ ਜਿਹੇ ਮੌਕਿਆਂ ਤੇ ਆ ਕੇ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ, ਤੁਹਾਡੀ ਅਸਿਸਟੈਂਸ ਦੇ ਨਾਲ ਇੱਕ ਬੜੇ ਪਰਿਵਾਰ ਦੇ ਲਈ ਔਖੀ ਘੜੀ ਵਿੱਚੋਂ ਤੁਸੀਂ ਉਹਨਾਂ ਨੂੰ ਕੱਢਣ ਦੀ ਮਦਦ ਕੀਤੀ ਆ। ਤੁਹਾਡਾ ਸਾਰਿਆਂ ਦਾ, ਇੱਕ ਇੱਕ ਇਨਸਾਨ ਦਾ, ਵਿਅਕਤੀ ਵਿਸ਼ੇਸ਼ ਦਾ, ਬੀਬਾ ਜੀ ਦਾ, ਕੰਸਲ ਜਨਰਲ ਦਾ, ਇੰਡੀਅਨ ਐਕਸਟਰਨਲ ਅਫੇਅਰਸ ਮਿਨਿਸਟਰੀ ਦੇ ਜਿੰਨੇ ਲੋਕਾਂ ਨੇ ਸਾਡੀ ਯਾਰ ਮਦਦ ਕੀਤੀ, ਤੁਹਾਡਾ ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦਾ, ਪਰਿਵਾਰ ਵੱਲੋਂ ਧੰਨਵਾਦ ਕਰਨਾ ਚਾਹੁੰਦਾ ਕਿ ਔਖੇ ਸਮੇਂ ਦੇ ਵਿੱਚ ਉਹਨਾਂ ਦੇ ਨਾਲ ਖੜੇ ਤੇ ਉਹਨਾਂ ਦਾ ਦੁੱਖ ਵੰਡਾਇਆ। ਜਿੰਨੇ ਪੈਸੇ ਇਕੱਠੇ ਹੋਏ ਆ, ਕੱਲਾ ਕੱਲਾ ਪੈਸਾ ਫੰਡ ਰੇਜ਼ਰਸ ਦਾ ਇੱਥੋਂ ਸਾਰਾ ਪਰਿਵਾਰ ਨੂੰ ਅਸੀਂ ਇੱਕ ਅੱਧੇ ਦਿਨ 'ਚ ਇਕੱਠਾ ਕਰਕੇ ਦੇ ਦਾਂਗੇ। ਤੇ 20 ਜਨਵਰੀ, 15 ਜਨਵਰੀ ਸ਼ਾਮ ਨੂੰ 8:45 ਵਜੇ ਏਅਰ ਕੈਨੇਡਾ 042 ਫਲਾਈਟ ਤੇ ਉਹਨਾਂ ਦੇ ਸਰੀਰ ਨੂੰ ਲਿਆਂਦਾ ਜਾਊਗਾ ਵਾਪਸ ਤੇ ਗਿੱਦੜਬਾਹਾ ਅੰਤਿਮ ਸੰਸਕਾਰ ਕੀਤਾ ਜਾਊਗਾ। ਤੁਹਾਡਾ ਸਾਰਿਆਂ ਦਾ ਸਾਡੀ ਮਦਦ ਕਰਨ ਲਈ, ਇਸ ਔਖੇ ਸਮੇਂ ਦੇ ਅੰਦਰ ਸਾਡਾ ਸਾਥ ਦੇਣ ਲਈ ਤੇ ਗੱਲ ਮੰਨਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਗੁਰੂ ਸਾਹਿਬ ਕਿਰਪਾ ਕਰਨ, ਇਹੋ ਜਿਹਾ ਔਖਾ ਸਮਾਂ ਕਿਸੇ ਦੇ ਪਰਿਵਾਰ ਤੇ, ਕਿਸੇ ਦੇ ਬੱਚੇ ਨਾਲ, ਕਿਸੇ ਦੇ ਮਾਤਾ ਪਿਤਾ ਨਾਲ ਨਾ ਹੋਵੇ। ਕਰਨ ਦੇ ਆਤਮਿਕ ਸ਼ਾਂਤੀ ਲਈ ਅਰਦਾਸ ਕਰਦੇ ਹੋਏ, ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੇ ਹੋਏ ਫਤਿਹ ਸਾਂਝੀ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।